ਅੱਜ ਪਿੰਡ ਸ਼ਾਹਪੁਰ ਜਾਜਨ ਸੱਕੀ ਨਾਲੇ ਪੁਲ ਦੇ ਨਜ਼ਦੀਕ ਗੰਨਿਆਂ ਨਾਲ ਭਰੇ ਟਰੈਕਟਰ ਟਰਾਲੀ ਦੇ ਨਾਲ ਕਾਰ ਦੀ ਹੋਈ ਟੱਕਰ ਦੌਰਾਨ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ, ਜਦ ਕਿ ਕਾਰ ਚਾਲਕ ਦੇ ਉਸ ਦੇ ਨਾਲ ਸਵਾਰ ਇੱਕ ਵਿਅਕਤੀ ਨੂੰ ਮਾਮੂਲੀ ਸੱਟਾਂ ਲੱਗੀਆਂ ਹਨ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਿੰਡ ਤਲਵੰਡੀ ਰਾਮਾ ਦਾ ਆਪ ਆਗੂ ਸੁਖਵੰਤ ਸਿੰਘ ਸੁੱਖ ਨੇ ਦੱਸਿਆ ਕਿ ਉਹਨਾਂ ਦੇ ਚਾਚਾ ਜਗੀਰ ਸਿੰਘ ਪੁੱਤਰ ਗੁਰਬਚਨ ਸਿੰਘ ਆਪਣੀ ਗੱਡੀ ਤੇ ਸਵਾਰ ਹੋ ਕੇ ਡੇਰਾ ਬਾਬਾ ਨਾਨਕ ਨੂੰ ਜਾ ਰਹੇ ਸਨ ਤੇ ਉਧਰੋਂ ਡੇਰਾ ਬਾਬਾ ਨਾਨਕ ਸਾਈਡ ਤੋਂ ਫਤਿਹਗੜ੍ਹ ਚੂੜੀਆਂ ਨੂੰ ਆ ਰਹੀ ਗੰਨਿਆਂ ਨਾਲ ਭਰੀ ਟਰੈਕਟਰ ਟਰਾਲੀ ਵੱਲੋਂ ਕਾਰ ਨੂੰ ਰੌਂਗ ਸਾਈਡ ਟੱਕਰ ਮਾਰ ਦਿੱਤੀ ਤੇ ਬਾਅਦ ਵਿੱਚ ਟਰੈਕਟਰ ਚਾਲਕ ਉੱਥੇ ਰੁਕਣ ਦੀ ਬਜਾਏ ਟਰੈਕਟਰ ਭਜਾ ਕੇ ਲੈ ਗਿਆ। ਉਹਨਾਂ ਦੱਸਿਆ ਕਿ ਮੇਰੇ ਚਾਚਾ ਜੀ ਵੱਲੋਂ ਮੈਨੂੰ ਫੋਨ ਕੀਤਾ ਕਿ ਗੰਨਿਆਂ ਨਾਲ ਭਰੀ ਟਰੈਕਟਰ ਟਰਾਲੀ ਵੱਲੋਂ ਉਹਨਾਂ ਦੀ ਕਾਰ ਨੂੰ ਟੱਕਰ ਮਾਰ ਦਿੱਤੀ ਹੈ, ਤਾਂ ਸਾਡੇ ਵੱਲੋਂ ਤੁਰੰਤ ਅੱਡਾ ਤਲਵੰਡੀ ਰਾਮਾ ਤੇ ਉਸ ਟਰੈਕਟਰ ਟਰਾਲੀ ਨੂੰ ਰੋਕਿਆ ਗਿਆ ਹੈ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਟਰੈਕਟਰ ਚਾਲਕ ਵੱਲੋਂ ਕੀਤੇ ਗਏ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ। ਉਧਰ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਵੱਲੋਂ ਟਰੈਕਟਰ ਟਰਾਲੀ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਜਾਂਚ ਆਰੰਭ ਦਿੱਤੀ ਹੈ। Bureau report, all Punjab news. ਭਾਜੀ, ਇੱਕ ਸ਼ਾਹਪੁਰ ਜਾਜਾ ਲੱਗੇ ਗੱਡੀ ਦਾ ਐਕਸੀਡੈਂਟ ਹੋਇਆ, ਕੀ ਮਾਮਲਾ ਕੀ ਹੈ ਜੀ?
ਇਹ ਚਾਚਾ ਜੀ ਮੇਰੇ ਤਲਵੰਡੀ ਰਾਮਾ ਤੋਂ ਡੇਰਾ ਬਾਬਾ ਨਾਨਕ ਨੂੰ ਜਾ ਰਹੇ ਸੀ।
ਹਾਂਜੀ।
ਇਹ ਅੱਗੋਂ ਡੇਰਾ ਬਾਬਾ ਨਾਨਕ ਵੱਲੋਂ ਟਰਾਲੀ ਟਰੈਕਟਰ ਆਉਣ ਡਿਆ ਗੰਨੇ ਦਾ ਲੱਦਿਆ।
ਹਾਂਜੀ।
ਇਹਨਾਂ ਨੇ ਰੋਡ ਸਾਈਡ ਜਾ ਕੇ ਤੇ ਟਰਾ- ਟਰੈ- ਗੱਡੀ ਦੇ ਵਿੱਚ ਟਰਾਲੀ ਮਾਰੀ ਆ, ਉਹ ਗੱਡੀ ਸਾਰੀ ਉੱਥੇ ਬਲਾਸਟ ਹੋਈ ਪਈ ਆ। ਤੇ ਇਹ ਅੱਗੋਂ ਭੱਜ ਆਏ ਆ, ਇਹਨਾਂ ਨੂੰ ਇਹ ਅੱਡੇ ਤੇ ਆਣ ਕੇ ਘੇਰਿਆ ਤੇ ਅੱਗੋਂ ਆਣ ਕੇ ਸਾਡੇ ਮਤਲਬ ਉਲਟੇ ਇੱਕ ਬੋਲਦੇ ਆ ਤੇ ਨਾਲੇ ਨੁਕਸਾਨ। ਮੈਂ ਅਸੀਂ ਤੇ ਇਹੋ ਉਹਨਾਂ ਨੂੰ ਕਿਹਾ ਵੀ ਜੋ ਵੀ ਸਾਡਾ ਤੁਹਾਡਾ ਨੁਕਸਾਨ ਸਾਡਾ ਹੋਇਆ ਵਾ ਤੇ ਸਾਡਾ ਨੁਕਸਾਨ ਭਰੋ ਤੇ ਬਾਕੀ ਅਸੀਂ ਤੁਹਾਡੇ ਕੋਲ ਕੁਝ ਨਹੀਂ ਲੈਣਾ ਦੇਣਾ, ਗੱਡੀ ਤਾਂ ਬਣਾ ਦਿਓ ਤੇ ਆਪਣੇ ਤੁਸੀਂ ਘਰ ਨੂੰ ਜਾਓ।
ਜਾਨੀ ਜਿਹੜਾ ਬਚਾਇਆ?
ਜਾਨੀ ਸੱਟਾਂ ਲੱਗੀਆਂ ਵਾ, ਉਹਨੂੰ ਸ਼ਹਿਰ ਲੈ ਗਏ ਚਾਚਾ ਜੀ ਨੂੰ ਆਪਣੇ ਨੂੰ। ਉਹਦੀ ਅੱਖ ਤੇ ਵੀ ਸ਼ੀਸ਼ਾ ਲੱਗਾ ਵਾ ਤੇ ਥੱਲੇ ਲੱਤ ਨੂੰ ਕਰੈਕ ਹੋਈ ਆ।
ਕਿੰਨੇ ਜਾਣੇ ਸੀ ਗੱਡੀ 'ਚ ਸਵਾਰ?
ਦੋ ਜਾਣੇ ਸੀ।
ਦੋਵਾਂ ਨੂੰ ਸੱਟਾਂ ਲੱਗੀਆਂ?
ਨਹੀਂ, ਇੱਕ ਨੂੰ ਲੱਗੀ ਆ, ਇੱਕ ਠੀਕ ਹੈ ਬਿਲਕੁਲ, ਚਲੋ ਪ੍ਰਮਾਤਮਾ ਦੀ ਕਿਰਪਾ ਨਾਲ।
ਤੇ ਹੁਣ ਮੌਕੇ ਤੇ ਪੁਲਿਸ ਆਈ, ਕੋਈ ਕਾਰਵਾਈ ਹੋਈ ਹੈ?
ਮੌਕੇ ਤੇ ਪੁਲਿਸ ਆਈ ਆ, ਉਹਨਾਂ ਨੂੰ ਕਿਹਾ ਵਾ ਕਾਰਵਾਈ ਕਰੋ, ਜਾਂ ਸਾਡਾ ਨੁਕਸਾਨ ਭਰਾ ਦਿਓ ਤੇ ਜਾਂ ਤੇ ਇਹਨਾਂ ਤੇ ਕੋਈ ਕਾਰਵਾਈ ਕਰੋ।
ਠੀਕ। ਹਾਂਜੀ ਸਰ, ਇੱਕ ਐਕਸੀਡੈਂਟ ਹੋਇਆ ਜੀ ਤੇ ਕੀ ਕਾਰਵਾਈ ਕੀਤੀ ਹੁਣ ਤੱਕ ਜੀ?
ਇਹ ਜੀ ਡੇਰਾ ਸਾਈਡ ਤੋਂ ਟਰਾਲੀ ਟਰੈਕਟਰ ਆ ਰਹੇ ਸੀ,
ਜੀ ਜੀ ਹਾਂਜੀ।
ਇਧਰੋਂ ਗੱਡੀ ਜਾ ਰਹੀ ਸੀ। ਇਹਨਾਂ ਦਾ ਮਾਮੂਲੀ ਐਕਸੀਡੈਂਟ ਉੱਥੇ ਹੋਇਆ ਵਾ, ਜੋ ਕਿ ਦੋਵਾਂ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਇਹਨਾਂ।
ਹਾਂਜੀ। ਹਾਂਜੀ।
ਗੱਡੀ ਦਾ ਮਾੜਾ ਜਿਹਾ ਹੋਇਆ ਵਾ, ਉਹਦੇ ਵਿੱਚ ਇਹਨਾਂ ਦਾ ਕੰਪਰੋਮਾਈਜ਼ ਹੋ ਰਿਹਾ ਜੀ।
ਹਾਂ। ਤੇ ਸਰ, ਗੱਡੀ ਐਕਸੀਡੈਂਟ ਦਾ ਕਾਰਨ ਕੀ ਰਿਹਾ ਜੀ?
ਹਾਂਜੀ, ਅਚਾਨਕ ਹੀ ਹੋਇਆ ਜੀ ਇਹਨਾਂ ਦਾ, ਅਚਾਨਕ ਹੀ ਹੋਇਆ।
ਐਕਸੀਡੈਂਟ ਦਾ ਕਾਰਨ ਕੀ ਰਿਹਾ ਜੀ? ਅੱਛਾ ਜੀ। ਤੇ ਸਰ, ਕੋਈ ਕਾਰਵਾਈ ਕੀਤੀ ਹੁਣ ਤੱਕ ਜੀ?
ਹਾਂਜੀ, ਇਹ ਦੋਵੇਂ ਤਰ੍ਹਾਂ ਦੇ ਕਰਾਉਣੀ ਨਹੀਂ ਚਾਹੁੰਦੇ।
ਕੋਈ ਕਾਰਵਾਈ ਕੀਤੀ ਹੈ? ਅੱਛਾ ਜੀ।